ਇਹ ਪੁਲਿਸ ਨਹੀਂ ਹੈਗੀ। ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਫਿਰ ਭੋਆ ਹਲਕਾ ਦਾ ਜਿਹੜਾ ਸਰਹੱਦੀ ਏਰੀਆ ਹੈਗਾ ਉੱਜ ਦਰਿਆ ਦੀ, ਜਿਹੜੀ ਕੁਝ ਘੰਟੇ ਪਹਿਲੇ ਵੀ ਸਾਡੇ ਵੱਲੋਂ ਖਬਰ ਦਿਖਾਈ ਗਈ ਸੀਗੀ ਕਿ ਇੱਕ ਗੁੱਜਰ ਪਰਿਵਾਰ ਦਾ ਵਿਅਕਤੀ ਸੀਗਾ, ਯੁਵਕ ਸੀਗਾ, ਜਿਹੜਾ ਉੱਜ ਦਰਿਆ ਦੇ ਵਿੱਚ ਡੁੱਬ ਗਿਆ ਸੀਗਾ, ਜਿੱਥੇ ਆਰੋਪ ਸੀਗਾ ਕਿ ਪੁਲਿਸ ਵੱਲੋਂ ਪੱਥਰਬਾਜ਼ੀ ਕਰਕੇ ਉਹਦੇ ਚੋਟ ਆਈ ਸੀਗੀ ਤੇ ਉਹ ਵਿੱਚ ਡੁੱਬ ਗਿਆ ਸੀਗਾ, ਮਿਲ ਨਹੀਂ ਰਿਹਾ ਸੀਗਾ। ਕਾਫੀ ਰੋਸ ਸੀਗਾ ਜਿਹੜਾ ਗੁੱਜਰ ਭਾਈਚਾਰਾ ਸੀਗਾ ਉਹਨਾਂ ਦੇ ਵਿੱਚ ਕਿ ਜਿਹੜੀ ਇਹ ਪੁਲਿਸ ਦੀ ਨਲਾਇਕੀ ਹੈ। ਉਸ ਤੋਂ ਬਾਅਦ ਫਿਰ ਤੋਂ ਖਬਰ ਤੁਹਾਨੂੰ ਦਿਖਾ ਰਹੇ ਹਾਂ, ਨਾਲ ਦੀ ਸਕਰੀਨ ਤੇ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਡੈੱਡ ਬੋਡੀ ਮਿਲ ਚੁੱਕੀ ਹੈ ਉਸ ਯੁਵਕ ਦੀ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਮੌਕੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਦੇਖ ਸਕਦੇ ਹੋ ਹਜੇ ਵੀ ਜਿਹੜੇ ਆ ਇਹ ਗੁੱਜਰ ਭਾਈਚਾਰਾ ਜਿਹੜਾ ਸਾਰਾ ਇੱਥੇ ਇਕੱਠਾ ਹੋਇਆ। ਦੱਸ ਦਈਏ ਕਿ ਪੂਰੇ ਸ਼ਹਿਰ ਦੀ ਕਹਿ ਸਕਦੇ ਹਾਂ ਫੋਰਸ, ਪੂਰੇ ਸ਼ਹਿਰ ਦੀ ਪੁਲਿਸ ਜਿਹੜੀ ਆ, ਚਾਹੇ ਐਸਪੀ ਹੋਣ, ਚਾਹੇ ਡੀਐਸਪੀ ਹੋਣ, ਚਾਹੇ ਐਸਐਚਓ ਹੋਣ, ਇੱਥੇ ਮੌਕੇ ਤੇ ਆਏ ਸੀਗੇ। ਕਮਾਂਡੋ ਪੁਲਿਸ ਵੀ ਸੀਗੀ ਤੇ ਐਸਡੀਐਮ ਜਿਹੜੇ ਪਠਾਨਕੋਟ ਹੈਗੇ ਆ, ਉਹ ਵੀ ਮੌਕੇ ਤੇ ਪਹੁੰਚੇ ਸੀਗੇ ਤਾਂ ਜੋ ਇਹਨਾਂ ਨੂੰ ਜਿਹੜਾ ਕੋਈ ਨਾ ਕੋਈ ਜਿਹੜਾ ਆਸ਼ਵਾਸਨ ਦਿੱਤਾ ਜਾਏ, ਮਤਲਬ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਏ। ਇਹਨਾਂ ਦੀ ਮੰਗ ਇੱਕੋ ਸੀਗੀ ਕਿ ਜਦ ਤੱਕ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ, ਤਦ ਤੱਕ ਇਹ ਇਸ ਥੋਂ ਆਪਣੇ ਇਸ ਜਿਹੜੇ ਯੁਵਕ ਦੀ ਲਾਸ਼ ਨਹੀਂ ਲਿਜਾਣ ਦੇਣਗੇ। ਹੁਣ ਜਿਹੜਾ ਪੁਲਿਸ ਵੱਲੋਂ, ਜਿਹੜਾ ਪ੍ਰਸ਼ਾਸਨ ਵੱਲੋਂ, ਐਸਡੀਐਮ ਵੱਲੋਂ ਆਸ਼ਵਾਸਨ ਦਿੱਤਾ ਗਿਆ ਤੇ ਇਹਨਾਂ ਦੇ ਬਿਆਨ ਵੀ ਕਹਿੰਦੇ ਦਰਜ ਕੀਤੇ ਗਏ ਨੇ ਕਿ ਜੋ ਇਹ ਚਾਹੁੰਦੇ ਨੇ ਉਹ ਉਹਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਗੱਲਬਾਤ ਸੁਣਾਉਂਦੇ ਹਾਂ ਪੀੜਤ ਪਰਿਵਾਰ ਨਾਲ ਵੀ ਕੀਤੀ ਹੋਈ, ਕੀ ਮਾਮਲਾ ਸੀਗਾ ਤੇ ਐਸਡੀਐਮ ਜਿਹੜੇ ਹੈਗੇ ਪਠਾਨਕੋਟ ਦੇ, ਉਹਨਾਂ ਨਾਲ ਵੀ ਕੀਤੀ ਹੋਈ ਵੀ ਕੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕੀ ਕਹਿਣਾ ਤੁਹਾਡਾ?
ਸਰ, ਸਾਡਾ ਇਹ ਕਹਿਣਾ ਹੈ ਵੀ ਕੱਲ੍ਹ ਦੇ ਅਸੀਂ ਇੱਥੇ ਬਰਾਦਰੀ ਕੋਈ 400 ਜਿੰਨੀ ਵੀ ਬਰਾਦਰੀ ਬੈਠੀ ਦੀ ਸੀ, ਕੱਲ੍ਹ ਦੀ ਬਰਾਦਰੀ ਇੱਥੇ ਬੈਠੀ ਦੀ ਆ, ਰਾਤ ਪੂਰੀ ਇੱਥੇ ਕੱਟੀ ਹੈ। ਸਾਡੇ ਇੱਕ ਪਵਿੱਤਰ ਮਹੀਨਾ ਹੈ ਮਾਹ ਰਮਜ਼ਾਨ ਚੱਲਣੇ ਦਾ ਹੈ, ਉਹ ਵੀ ਰੋਜ਼ੇ ਇੱਥੇ ਅਸੀਂ ਨੇ ਤੁਰਨੇ ਇੱਥੇ ਚੌਕਾ ਰੱਖੇ ਆ। ਅੱਜ ਫਿਰ ਇਹ ਡੈੱਡ ਬਾਡੀ ਲੱਭ ਗਈ। ਉਹ ਪੁਲਿਸ ਨੇ ਸਰ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਏਡੀਓ ਸਾਹਿਬ ਨੇ ਲਿਖਿਆ ਕਿ ਜਿਹਦੇ ਤੇ ਪੁਲਿਸ ਵਾਲਿਆਂ ਨੇ ਬੰਦਾ ਮਾਰਿਆ, ਉਹ ਤੇ ਐਫਆਰਆਈ ਦਰਜ ਕਰ ਲਈ। ਇਹ ਭਰੋਸਾ ਦੇ ਦਿੱਤਾ ਸਾਨੂੰ, ਬਿਲਕੁਲ ਭਰੋਸਾ ਦੇ ਦਿੱਤਾ ਡੀਐਸਪੀ ਸਾਹਿਬ ਨੇ ਵੀ, ਐਸਪੀ ਸਾਹਿਬ ਨੇ ਵੀ, ਡੀਐਸਪੀ ਸਾਹਿਬ ਨੇ ਵੀ। ਤੇ ਸਰ, ਅੱਜ ਸਾਡੇ ਹੁਣ ਇਸ ਟਾਈਮ ਸਾਡੀ ਹੈਲਪ ਕੀਤੀ ਗਵਰਨਮੈਂਟ ਨੇ ਤੇ ਹੁਣ ਡੈੱਡ ਬਾਡੀ ਦੇ ਬਾਅਦ ਅਸੀਂ ਦੇਖਣਾ ਵੀ ਕਿਹਦਾ ਪਰਚਾ ਲੱਗਦਾ, ਕਿਹਦੇ ਪਰ ਨਹੀਂ ਲੱਗਦਾ, ਕੀ ਸਸਪੈਕਟ ਹੁੰਦਾ, ਨਹੀਂ ਹੁੰਦਾ। ਉਹ ਹੁਣ ਜਿਸ ਵੇਲੇ ਡੈੱਡ ਬਾਡੀ ਹੋ ਗਈ, ਉਹਦੇ ਬਾਅਦ ਅਸੀਂ ਧਰਨਾ ਮਾਰਨਾ ਹੈ। ਧਰਨਾ ਮਾਰ ਕੇ ਡੈੱਡ ਬਾਡੀ ਰੋਡ 'ਚੋਂ ਫਿਰ ਚੁੱਕਣੀ ਹੈ, ਜਿਸ ਵੇਲੇ ਸਾਡਾ ਇਨਸਾਫ ਹੋਊਗਾ।
ਗੱਲ ਹੋਈ ਕੀ ਹੋਈ, ਕੀ ਗੱਲਬਾਤ ਹੋਈ ਕੀ ਸੀ?
ਇੱਥੋਂ ਖੱਬ ਲੱਗੀ ਹੈ ਸਰ, ਗੱਡੀ ਲੱਦੀ ਸੀ ਡੰਗਰਾਂ ਦੀ, ਕਿਤੇ ਡੰਗਰ ਦੀ ਲੱਗਣ ਦੇ ਸੀ ਤੇ 15,000 ਰੁਪਏ ਵੀ ਲੈ ਲਿਆ ਇੱਕ ਮੁੰਡੇ ਕੋਲੋਂ, ਤੇ ਫਿਰ ਉਹ ਪੱਥਰ ਮਾਰਿਆ ਇੱਥੇ ਤੇ ਮੁੰਡਾ ਪਿੱਛੇ ਇੱਥੇ ਪੱਥਰ ਵੱਜਿਆ ਜਾਂ ਕਿਤੇ ਵੱਜਿਆ ਤੇ ਮੁੰਡਾ ਡੁੱਬ ਗਿਆ। ਮੰਜਾ ਲੱਦ ਕੇ ਲੈਂਦੀਆਂ।
ਹੁਣ ਤੁਹਾਡਾ ਕੀ ਕਹਿਣਾ?
ਸਾਡੇ ਕਹਿਣਾ ਇਨਸਾਫ, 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 ਇਨਸਾਫ।
ਮੇਰਾ ਨਾਮ ਦਲਮੀਰ ਖਾਨ ਹੈ। ਸਰ, ਇਸ਼ੂ ਇਹ ਹੋਇਆ ਕਿ ਬੰਦਾ ਮਰ ਗਿਆ। ਬਹੁਤ ਮੰਦਭਾਗੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਬੰਦੇ ਦੇ ਮਗਰ ਖੱਬ ਲਾ ਕੇ ਤੇ ਬੰਦੇ ਨੂੰ ਮਾਰਤਾ, ਪੱਥਰ ਮਾਰ ਕੇ ਸਿਰ 'ਚ, ਪਾਣੀ 'ਚ ਡੁੱਬ ਕੇ ਮਰ ਗਿਆ ਬੰਦਾ। ਪਰ ਗੱਲ ਇਹ ਸੀ ਕਿ ਸਾਡੇ ਕੋਲ ਜਿਹੜੇ ਗੁੱਜਰ ਬਰਾਦਰੀ ਕੋਲ ਤੋਕੜ ਮੱਝਾਂ ਹੁੰਦੀਆਂ, ਜਿਹੜੀਆਂ ਦੁੱਧ ਨਹੀਂ ਦਿੰਦੀਆਂ, ਉਹ ਮੱਝਾਂ ਦਾ ਵਪਾਰ ਕਰਦਾ ਸੀ। ਇੱਥੋਂ ਡੇਰਾ ਬੱਸੀ ਜਾਂਦੀਆਂ ਸੀ ਮੱਝਾਂ, ਤੇ ਉਹ ਕਹਿੰਦੇ ਮੱਝਾਂ ਦਾ ਸਾਨੂੰ ਮਹੀਨਾ ਬੰਨੋ, ਨਹੀਂ ਤਾਂ ਅਸੀਂ ਇਹ ਤੁਹਾਨੂੰ ਮੱਝਾਂ ਨਹੀਂ ਇੱਥੋਂ ਲਿਜਾਣ ਦੇਣੀਆਂ। ਬਸ ਇੰਨਾ ਇੱਕ ਇਸ਼ੂ ਸੀਗਾ, ਜਿਸ ਕਰਕੇ ਬੰਦੇ ਦੇ ਮਗਰ ਖੱਬ ਲਾ ਕੇ ਅੱਜ ਬੰਦੇ ਨੂੰ ਜਾਨੋਂ ਮੌਤ ਦੇ ਘਾਟ ਉਤਾਰਤਾ। ਉਹਦੇ ਛੋਟੇ ਛੋਟੇ ਬੱਚੇ ਰਹਿ ਗਏ। ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀ ਹਰਕਤਾਂ ਪੰਜਾਬ ਪੁਲਿਸ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਹੁਣ ਕੀ ਕਹਿਣਾ, ਮੰਗ ਕੀ ਹੈ ਤੁਹਾਡੀ?
ਮੰਗ ਇਹ ਕਰਨੀ ਹੈ ਕਿ ਉਹਨਾਂ ਬੱਚਿਆਂ ਦਾ ਇਨਸਾਫ ਹੋਣਾ ਚਾਹੀਦਾ ਕੋਈ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਪਟਵਾਰੀ ਫਤਿਹ ਸਿੰਘ।
ਕੀ ਗੱਲਬਾਤ ਸੀਗੀ, ਤੁਸੀਂ ਡੈੱਡ ਬੋਡੀ?
ਇਹ ਕੱਲ ਕੋਲੀਆਂ ਦਾ ਮੁੰਡਾ ਹੈ ਕੋਈ ਸ਼ਰੀਫ ਦੀਨ, ਤੇ ਉਹ ਕੱਲ 12 ਕੁ ਵਜੇ ਲਗਭਗ ਇੱਥੋਂ ਖਬਰ ਮਿਲੀ ਸੀ ਕਿ ਉਹ ਉੱਥੇ ਦਰਿਆ ਦੇ ਵਿੱਚ ਜਿਹੜਾ ਰੁੜ ਗਿਆ। ਤੇ ਅਸੀਂ ਕੱਲ ਵੀ ਆਏ ਸੀ, ਮੇਰੀ ਡਿਊਟੀ ਧਾਰ ਕਲਾਂ ਸੀ ਤੇ ਮੈਂ ਕੱਲ ਸ਼ਾਮੀ ਉੱਥੇ ਹੀ ਸੀਗਾ, ਧਾਰ ਹੀ ਸੀਗਾ, ਤੇ ਮੈਨੂੰ ਸ਼ਾਮੀ ਕੋਈ 6 ਕੁ ਵਜੇ, 5:45 ਵਜੇ ਫੋਨ ਆਇਆ ਸੀਗਾ ਕਿ ਇੱਦਾਂ ਦਾ ਇੰਸੀਡੈਂਟ ਹੋਇਆ। ਤੇ ਕੱਲ ਅਸੀਂ ਆਏ ਸੀ ਰਾਤੀ, ਪਰ ਸਾਨੂੰ ਹਨੇਰਾ ਹੋ ਗਿਆ ਸੀਗਾ। ਅਸੀਂ 7 ਕੁ ਵਜੇ ਪਹੁੰਚੇ ਸੀਗੇ, ਫਿਰ ਅਸੀਂ ਵਾਪਸ ਚਲੇ ਗਏ। ਤੇ ਅੱਜ ਫਿਰ ਅਸੀਂ ਆਏ ਸੀਗੇ, ਮੇਰੇ ਨਾਲ ਪਟਵਾਰੀ ਅਦਿੱਤਿਆ ਸੀਗਾ ਜਿਹੜਾ ਇੱਥੇ ਬਮਿਆਲ ਹੀ ਲੱਗਿਆ ਹੋਇਆ। ਤੇ ਅਸੀਂ ਆ ਕੇ ਤੇ ਫਿਰ ਪਾਣੀ ਕੋਈ ਜ਼ਿਆਦਾ ਨਹੀਂ ਸੀ, 7, 7.5 ਫੁੱਟ ਪਾਣੀ ਸੀਗਾ। ਤੇ ਫਿਰ ਅਸੀਂ ਤਾਂ ਇੱਕ ਦੋ ਜਾਣੇ ਹੀ ਸੀਗੇ, ਪਰ ਮੈਂ ਬਾਕੀਆਂ ਨੂੰ ਹਿੰਮਤ ਦਿੱਤੀ ਮੁੰਡਿਆਂ ਨੂੰ ਕਿ ਜਿਹੜੇ ਤੈਰਨ ਵਾਲੇ ਆ ਮੇਰੇ ਨਾਲ ਆਓ। ਤੇ ਫਿਰ ਰੱਸਾ ਫੜ ਕੇ ਇੱਕ ਲਾਈਨ ਬਣਾਈ ਤੇ ਲਾਈਨ ਬਣਾ ਕੇ ਅਸੀਂ ਜਿਹੜੀ ਡੈੱਡ ਬੋਡੀ ਹੁਣ ਰਿਕਵਰ ਕੀਤੀ ਹੈ।
ਤੇ ਡੈੱਡ ਬੋਡੀ ਵੇਖੀ ਹੋਏਗੀ ਤੁਸੀਂ, ਸੱਟਾਂ ਸੁੱਟਾਂ ਵੀ ਹੈਗੀਆਂ ਕਿਸੇ ਤਰ੍ਹਾਂ ਦੀ?
ਨਹੀਂ, ਸੱਟਾਂ ਤਾਂ ਨਹੀਂ ਹੈ, ਤਾਂ ਹੁਣ ਪੋਸਟਮਾਰਟਮ ਤੋਂ ਹੀ ਪਤਾ ਲੱਗ ਸਕਦਾ।
ਇਹਦੇ ਵਿੱਚ ਜੀ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦੇ ਜਿਹੜੇ ਇੱਕ ਨੌਜਵਾਨ ਦੀ ਕੱਲ ਇੱਥੇ ਡਰਾਊਨਿੰਗ ਦੇ ਕਾਰਨ ਜਿਹੜੀ ਹੈ ਡੈਥ ਹੋਈ ਸੀ। ਅੱਜ ਜਿਹੜੀ ਦੁਪਹਿਰੇ ਉਹ ਪ੍ਰਸ਼ਾਸਨ ਨੇ ਗੋਤਾਖੋਰ ਵੀ ਲਗਾ ਕੇ ਜਿਹੜੀ ਬਾਡੀ ਹੈ ਉਹ ਰਿਕਵਰ ਕਰ ਲਈ ਹੈ। ਤੇ ਜਿਹੜੇ ਇੱਥੇ ਇਕੱਤਰ ਹੋਏ ਸੀ ਇਹਨਾਂ ਦੀ ਬਰਾਦਰੀ ਦੇ ਵੀ ਔਰ ਅਦਰਵਾਈਜ਼ ਪਰਿਵਾਰ ਦੇ ਵੀ, ਉਹਨਾਂ ਵੱਲੋਂ ਕੁਝ ਪੁਲਿਸ ਦੇ ਨਾਲ ਸ਼ੱਕ ਸ਼ੁਬੇ ਸੀਗੇ, ਉਹਦੇ ਸੰਬੰਧੀ ਉਹਨਾਂ ਨੇ ਜਿਹੜੀ ਦਰਖਾਸਤ ਹੈ ਉਹ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਇੱਕ ਲਿਖ ਕੇ ਜਿਹੜੀ ਹੈ ਇਹਨਾਂ ਰਾਹੀਂ ਦੇ ਦਿੱਤੀ ਹੈ। ਐਸਪੀ ਸਾਹਿਬ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਉਹ ਦਰਖਾਸਤ ਲੈ ਲਈ ਹੈ ਔਰ ਹੁਣ ਜਿਹੜੀ ਹੈ ਹੁਣ ਸਾਰੇ ਐਗਰੀ ਕਰ ਗਏ ਆ ਔਰ ਬਾਡੀ ਨੂੰ ਜਿਹੜਾ ਪੋਸਟਮਾਰਟਮ ਵਾਸਤੇ, ਤਾਂ ਕਿ ਕਾਜ਼ ਆਫ ਡੈਥ ਜਿਹੜਾ ਉਹ ਐਸਟੈਬਲਿਸ਼ ਕੀਤਾ ਜਾ ਸਕੇ, ਉਹ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਲਿਜਾਇਆ ਜਾ ਰਿਹਾ।
ਇਨਸਾਫ ਦੀ ਮੰਗ ਕਰ ਰਹੇ ਨੇ ਲੋਕ?
ਜੀ, ਇਹਨਾਂ ਦੀ ਜਿਹੜੀ ਦਰਖਾਸਤ ਹੈ ਉਹ ਲੈ ਲਈ ਹੈ, that is subject to investigation, ਤੇ ਜੋ ਵੀ ਅਗਰ ਕਿਸੇ ਦੀ ਵੀ ਊਣਤਾਈ ਪਾਈ ਜਾਂਦੀ ਹੈ ਵਾਟਐਵਰ, ਤਾਂ ਉਹਦੇ ਤੇ ਢੁਕਵਾਂ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ।